ਕਾਂਗ ਦਾ ਸਦੇ ਕਲੀਡਰ ਸਰਦਾਰ ਸੁਖਿੰਦਰ ਸਿੰਘ ਰਧਾਵਾ ਸਾਹਿਬ ਦਾ ਬਿਆਨ ਜਿਹੜਾ ਆ ਰਿਹਾ ਸੀਗਾ ਉਹ ਬੜੇ ਬਲ ਮਾਨ ਨਾਲ ਇਹ ਗੱਲ ਕਹਿ ਰਹੇ ਸੀ ਕਿ ਕਾਂਗਸ ਕੋਈ ਫੁੱਟ ਨਹੀਂ ਪੰਜਾਬ ਕਾਂਗ ਦਾ ਸਾਰੀ ਇਕੱਠੀ ਆ ਉਹਦਾ ਅਵਾਹ ਲਗਾਦੀ ਜੀ ਤੇ ਬਗੇ ਜਿਹਨੂੰ ਵੀ ਸੀਐਮ ਅਨਾਉਂਸ ਕਰ ਦंगे ਉਹੀ ਸੀਐਮ ਹੋਊਗਾ ਬੜਾ ਪਵਰਦੀ ਗੱਲ ਹੈ ਪਿਛਲੇ ਹਫਤੇ ਇੱਕੋ ਸਾਧ ਚੈਨਲ ਸੀ ਨਿਊ ਜੀਪੀਐਨ ਸੀਗਰ ਸ਼ਾਇਦ ਅੱਜ ਤੋਂ ਅਰਧਾਤੋਂ ਪਹਿਲਾਂ ਇੱਕ ਇੰਟਰਵਿਊ ਜੇ ਇਹੀ ਰਦਾਬਾ ਸਰ ਕਹ ਰਹੇ ਸੀਗੇ ਕਿ ਮੈਂ ਤਾਂ ਪ੍ਰਧਾਨ ਵੀ ਬਣਨਾ ਚਾਹੁੰਦਾ ਮੁੱਖ ਮੰਤਰੀ ਵੀ ਬਣਨਾ ਚਾਹੁੰਦਾ ਗੱਲ ਅਰੋਲ ਗਾਂਧੀ ਦੇ ਕਹਿੰਦੀ ਨਹੀਂ ਗੱਲ ਭਗੇਲਜੀ ਦੇ ਕਹਿੰਦੀ ਦੀ ਕਿਉਂ ਕੀ ਕਹਿੰਦੇ ਕੀ ਨਹੀਂ ਕਹਿੰਦੇ ਗੱਲ ਤੇ ਹੈ ਕਿ ਜਿਹੜੇ ਪੰਜਾਬ ਕਾਂਗਰਸ ਦੇ ਲੀਡਰ ਨੇ ਜਿਹੜੇ ਸੁਖਿੰਦਰ ਰੰਧਾਵਾ ਜੀ ਆਪ ਚੰਨੀ ਜੀ ਪ੍ਰਤਾਪ ਬਾਜਵਾ ਜੀ ਉਹਦਾ ਰਾਜਾ ਬੜਿੰਗ ਜੀ ਰਣਾ ਗਜ਼ੀਰ ਜੀ ਇਹ ਜਿੰਨੇ ਬੰਦੇ ਨੇ ਇਹ ਸਾਰੇ ਸਰ ਇਹਨਾਂ ਦੇ ਧੜੇ ਆ ਇਹਨਾਂ ਦੇ ਗਰੁੱਪ ਨੇ ਇਹਨਾਂ ਗਰੁੱਪਾਂ ਦੇ ਵਿੱਚ ਕਾਂਗਰਸ ਬਹੁਤ ਬੁਰੀ ਤਰ੍ਹਾਂ ਵੰਡੀ ਪਈ ਹੈ ਉਹਦੇ ਸਾਰੇ ਹੀ ਇਹ ਪ੍ਰਧਾਨ ਵੀ ਬਣਨਾ ਚਾਹੁੰਦੇ ਆ ਇਹ ਮੁੱਖ ਮੰਤਰੀ ਬਣਨਾ ਚਾਹੁੰਦੇ ਆ ਸਭ ਇਹ ਲੋਕਾਂ ਨੂੰ ਗਵਦਾ ਕਰਦੇ ਆ ਜਿੰਨਾ ਮਰਜ਼ੀ ਗਵਦਾ ਕਰ ਲੈਣ ਪੰਜਾਬ ਚ ਦਬਾ ਦਾ ਕਾਂਗਰਸ ਨਹੀਂ ਆਉਣੀ ਕਿਉਂਕਿ ਇਸ ਕਾਂਗਰਸ ਦਾ ਪਤਨ ਇਹਨਾਂ ਲੀਡਰਾਂ ਕਰਕੇ ਹੋਇਆ ਹੈ ਇਹ ਲੀਡਰਾਂ ਨੇ ਹੀ ਪਤਨ ਕੀਤਾ ਇਹਨਾਂ ਦੀਆਂ ਧੜੇਬੰਦੀਆਂ ਨੇ ਇਹਨਾਂ ਦੀ ਕ腐ਸ਼ਨ ਨੇ ਪੰਜਾਬ ਚੋਂ ਕਾਂਗਰਸ ਦਾ ਜਿਹੜਾ ਉਹ ਐ ਸਫਾਇਆ ਕਰ ਦਿੱਤਾ ਉਹਦੇ ਇਕੱਠੇ ਹੋ ਜਾਣ ਨਾ ਹੋ ਜਾਣ ਕਿੰਨੂੰ ਸੀਐਮ ਨਾਊਂਸ ਕਰਦੇ ਆ ਕਿੰਨੂੰ ਨਹੀਂ ਨਾਊਂਸ ਕਰਦੇ 27 ਤੇ ਦੁਬਾਰਾ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਆਮ ਆਦਮੀ ਪਾਰਟੀ ਸਰਕਾਰ ਬਣਾਊਗੀ ਜਿਨੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤੇ ਆ ਔਰ ਜਿਨੇ ਕੰਮ ਐ ਸਾਲ ਦੇ ਵਿੱਚ ਕਰਨੇ ਆ ਸਾਦੋ ਸਾਦੇ ਕੰਮ ਜਿਹੜੇ ਜਦੋਂ ਪੰਜਾਬ ਦੀ ਜਨਤਾ ਚ ਲੈ ਕੇ ਜਾਵਾਂਗੇ ਤੇ ਪੰਜਾਬ ਦੀ ਜਨਤਾ ਲਾਜ਼ਮੀ ਜਿਹੜੀ ਆ ਉਹ ਪਹਿਲ ਆਮ ਆਦਮੀ ਪਾਰਟੀ ਨੂੰ ਦਊਗੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਕਾਂਗਰਸ ਕਿਤੇ ਲੱਭਣੀ ਦੀ ਉਹ ਨਾ ਹੀ ਕਾਂਗਰਸ ਦੀ ਧੜੇਬੰਦੀ ਕਦੀ ਵੀ ਦਿਖਤ ਹੋਈ ਅੱਜ ਥੋੜੀ ਇਹ ਤਾਂ ਪਿਛਲੇ 50 ਸਾਲਾਂ ਤੋਂ ਪੰਜਾਬ ਦੀ ਕਾਂਗਰਸ ਮਤਲਬ ਧੜੇਬੰਦੀ ਆ ਕਦੀ ਗੰਨੀ ਜਾਲ ਸਿੰਘ ਤੇ ਬੂਟਾ ਸਿੰਘ ਦਾ ਧੜਾ ਕਦੀ ਦਰਬਾਰਾ ਸਿੰਘ ਦਾ ਧੜਾ ਉਹ ਕਦੀ ਪੱਠਲ ਦਾ ਧੜਾ ਕਦੀ ਬਾਜ਼ਾਰ ਦਾ ਧੜਾ ਕਦੀ ਕਿਸੇ ਦਾ ਧੜਾ ਇਹ ਹਮੇਸ਼ਾ ਹੀ ਚੱਲਦਾ ਰਿਆ ਇਹਨਾਂ ਦੇ ਚੱਲਦਾ ਹੀ ਰਹਿਣਾ ਇਹਨਾਂ ਦੀਆਂ ਧਰੇਬੰਦੀਆਂ ਕਰਕੇ ਕਾਂਗਰਸ ਜਿਹੜੀ ਪੰਜਾਬ ਚੋਂ ਖਤਮ ਹੋ ਚੁੱਕੀ ਆ ਸੋ ਨਹਾਵਾ ਸਾਹਿਬ ਤੁਹਾਡੇ ਬ੍ਰਾਂਡ ਚ ਕੋਈ ਦਮ ਖਮ ਨਹੀਂ ਤੁਹਾਡੀ ਤਾਂ ਕਿਸੇ ਗੱਲ ਤੇ ਯਕੀਨ ਹੀ ਨਹੀਂ ਕੀਤਾ ਜਾ ਸਕਦਾ ਤੁਸੀਂ ਦਸ ਦਿਨ ਪਹਿਲਾਂ ਕੁਝ ਕਹਿ ਰਹੇ ਅੱਜ ਕੁਝ ਕਹਿ ਰਹੇ ਹੋ ਤੁਹਾਡੀ ਰੋਜ਼ ਹੀ ਸਟੇਟਮੈਂਟ ਬਦਲ ਜਾਂਦੀ ਹੈ ਪਤਾ ਦੀ ਕਿਹਦਾ ਕਹਿੰਦੇ ਉਹ ਉਹ ਗਾਂਦੀ ਆ ਕਹੂਗਾ ਜੀ ਫਲਾਣਾ ਕਹੂਗਾ ਸਵਾਲ ਤੇ ਆ ਕਿ ਤੁਸੀਂ ਤੁਸੀਂ ਕਿਤੇ ਕਹ ਕੇ ਦੱਸੋ ਆਪਣੇ ਮਨ ਚੋਂ ਇੱਕ ਇਹਦਾ ਕਹੋ ਜੇ ਤੁਹਾਡੇ ਦੀ ਹਿੰਮਤ ਆ ਗਈ ਆ ਜੇ ਤੁਹਾਨੂੰ ਪੰਜਾਬ ਨਾਲ ਪਿਆਰ ਇੱਕ ਇਹਦਾ ਕਹੋ ਕਿ ਮੈਂ ਮੁੱਖ ਮੰਤਰੀ ਨਹੀਂ ਬਣਨਾ ਪ੍ਰਧਾਨ ਨਹੀਂ ਬਣਨਾ ਪਾਰਟੀ ਜਿਹਨੂੰ ਬਣਾਉਂਗੇ ਉਹ ਨਾਲ ਆ ਪਸਾਰੇ ਸ਼ਬਦ ਤੁਹਾਡੇ ਮੂੰਹੋਂ ਨਹੀਂ ਨਿਕਲ ਸਕਦੇ ਨਾ ਤੁਸੀਂ ਕਹਿ ਸਕਦੇ ਹੋ ਨਾ ਰਾਜਾ ਬੜਿੰਗ ਕਹਿ ਸਕਦਾ ਨਾ ਚੰਨੀ ਕਹਿ ਸਕਦਾ ਨਾ ਪ੍ਰਤਾਪ ਬਾਜਵਾ ਕਹਿ ਸਕਦਾ ਨਾ ਨਾਨਾ ਗਜ਼ੀਦ ਕਹਿ ਸਕਦਾ ਤੁਹਾਡੇ ਚ ਕੋਈ ਲੀਡਰ ਦੀ ਕਹਿ ਸਕਦਾ ਜੇ ਤੁਸੀਂ ਕਹੋ ਸਾਰੇ ਜਣੇ ਵਲ ਕੇ ਪ੍ਰੈਸ ਕਾਨਫਰੰਸ ਕਰਕੇ ਕਹਿ ਦੋ ਵੀ ਅਸੀਂ ਮੁਖਵੰਦੀ ਦੀ ਦੌੜ ਚ ਤੁਹਾਨੂੰ ਮੰਨ ਜਾਗੇ ਫਿਰ ਵੇਖਾਂਗੇ ਤੁਸੀਂ ਕਿੱਡੇ ਵੱਡੇ ਦੇਸ਼ ਭਗਤ ਹੋ ਕਿੰਨਾ ਵੱਡਾ ਤੁਹਾਡੇ ਦਾ ਪੰਜਾਬ ਦਾ ਪਿਆਰ ਹੈ ਕਦੀ ਤੁਸੀਂ ਪੰਜਾਬ ਦੇ ਵਿਜਨ ਤੇ ਗੱਲ ਨਹੀਂ ਕਰਦੇ ਜਦੋਂ ਗੱਲ ਕਰਦੇ ਹੋ ਇਹੀ ਗੱਲ ਕਰਦੇ ਹੋ ਕਿ ਫਲਾਣਾ ਮੁਖਵੰਦੀ ਬਣੂੰਗਾ ਫਲਾਣਾ ਪ੍ਰਧਾਨ ਬਣੂੰਗਾ ਸੋ ਦਾਵਾ ਜੀ ਤੁਹਾਡੀ ਗੱਲ ਤੇ ਕੋਈ ਦਮ ਖਮ ਨਹੀਂ ਪੰਜਾਬ ਦੇ ਲੋਕ ਤੁਹਾਡੇ ਤੋਂ ਗਮਸਾਹ ਹੋਣ ਵਾਲੇ ਨਹੀਂ ਪੰਜਾਬ ਦੇ ਲੋਕਾਂ ਨੇ ਤੈਅ ਕੀਤਾ ਥੋੜੀ ਬਲਾਸ ਸੰਪਤੀ ਦੇ ਜ਼ਿਲ੍ਹਾ ਪ੍ਰੀਸ਼ਦੀਆਂ ਇਲੈਕਸ਼ਨਾਂ ਨੇ ਤੈਅ ਕਰ ਦਿੱਤਾ ਤੁਸੀਂ ਦੇਖ ਹੀ ਲਿਆ ਆਪ ਦੇਖਿਆ ਤੁਸੀਂ 33% ਤੋਂ ਵੱਧ ਵੋਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਪਈ ਆ ਔਰ ਬੜੇ ਆਜ਼ਾਮ ਨਾ 27 ਦੇ ਵਿੱਚ ਅਸੀਂ ਦਵਾੜਾ ਜਿਹੜੀ ਆ ਉਹ ਸਰਕਾਰ ਬਣਾਵਾਂਗੇ ਆਮ ਆਦਮੀ ਪਾਰਟੀ ਦੀ ਦਵਾੜਾ ਸਰਕਾਰ ਬਣੂਗੀ ਤੁਹਾਡੇ ਝੂਠੇ ਤੇ ਗਫਾਹ ਕੋਰਬਿਆਂ ਦੇ ਉੱਤੇ ਪੰਜਾਬ ਦੇ ਲੋਕ ਕਦੀ ਯਕੀਨ ਨਹੀਂ ਕਰਨਗੇ ਵਾਇਗਲ ਜ਼ਕੀ ਖਾਲਸਾ ਵਾਇਗਲ ਜ਼ਕੀ ਫਤ